ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਤੇ ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਅੱਜ ਪਹੁੰਚੇ ਸੀ ਆਪਾਂ ਮਾਨਸਾ ਮੰਡੀ, ਦਿਖਾਵਾਂਗੇ ਤੁਹਾਨੂੰ ਨਗੀਨੇ ਕੱਟੀਆਂ ਵੱਛੀਆਂ ਤੇ ਉਧਰ ਆਪਣਾ ਜਿਹੜਾ ਮਾਲ ਦੂਜਾ ਜਾਂਦਾ ਆਪਣਾ ਬਾਹਰ ਹਨਾ, ਕਾਟੂ ਮਾਲ ਨਹੀਂ ਕਹਿ ਸਕਦੇ, ਕਰੀਮ ਹੀ ਹੈ ਪੰਜਾਬ ਦੀ। ਤੇ ਮਿਲਾਵਾਂਗੇ ਤੁਹਾਨੂੰ ਰੇਟ ਰੂਟ ਵੀ ਦੱਸਾਂਗੇ ਕੱਟੀਆਂ ਵੱਛੀਆਂ ਦੇ ਸਭ ਕੁਝ। ਤੇ ਟਰੈਕਟਰ ਕੋਲੇ ਤਾਂ ਖੜ ਕੇ ਬਣਾਤੀ ਕਿਉਂਕਿ ਆਪਣਾ ਖੇਤਾਂ ਦਾ ਰਾਜਾ ਹੈ। ਪਹਿਲਾਂ ਵਾਲੀ ਵੀ ਟਰੈਕਟਰ ਕੋਲੇ, ਇਹ ਵੀ ਟਰੈਕਟਰ ਕੋਲੇ ਮਿਲੂਗੀ। ਤੇ ਆਜੋ ਮਿਲਾਉਣੇ, ਜੇ ਕਿਸੇ ਨੇ ਇਦਾਂ ਐਡ ਕਰਾਉਣੀ ਹੋਈ ਕਰ ਲਿਓ ਸੰਪਰਕ 6283402919। ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿਵੇਂ ਵੀਡੀਓ ਬਣਦੀ ਹੈ, ਕੀ ਘਾਟ ਬਾਤ ਹੈ। ਆਜੋ ਮਿਲਦੇ ਹਾਂ ਸੱਜਣੋ। ਲੈ ਸੱਜਣੋ, ਇਹ ਆ ਆਪਣੇ ਪੰਜਾਬ ਦੀ ਕਰੀਮ। ਆਹ ਦੇਖੋ ਝੋਟੀ, ਕਿਆ ਬਾਤ ਆ ਯਾਰ, ਬਾਹਲੀ ਟੌਪ ਕਲਾਸ ਆ, ਤੋਕੜ ਹੋ ਰਹੀ ਆ। ਸਿੰਗਾਂ ਸੁੰਗਾਂ ਦੀ ਕਰ ਲਓ ਚੈੱਕ ਇੱਥੋਂ, ਬਾਹਲੀ ਕੱਬੀ ਆ ਯਾਰ। ਹਾਂ, ਤੁਹਾਨੂੰ ਬਹੁਤ ਟੌਪ ਦਾ ਲੱਗਿਆ ਸੀ ਮੁੱਠੀ ਵਾਲਾ। ਪਿੱਠ ਪੁੜਾ ਦੇਖ ਲਓ, ਕਰ ਲਓ। ਰਾਹ 11 ਰੰਗ ਇਹਦੇ ਹੁਣ ਵਿਚਾਰੀ ਦੇ, ਇਹਦੇ ਵੀ ਲੱਗ ਗਿਆ। ਚੈੱਕ ਕਰੀਆਂ ਹੋਈਆਂ ਸਾਰੀਆਂ, ਜਾਲੇ ਦੇਈ ਜਾਂਦੇ ਤਾਂ ਗੱਭਣ ਲੱਗਦੀ ਹੈ। ਉਹ ਲੰਡੀ ਆ ਗਈ ਇੱਕ। ਪਸ਼ੂ ਘੱਟ ਤਾਂ ਗਏ, ਪੈ ਗਿਆ ਫਰਕ ਤੁਹਾਡੇ ਸਹਾਰੇ ਨਾਲ। ਆਹ ਦੇਖੋ, ਟਰੈਕਟਰ ਤਾਂ ਫਿਰ ਆਪਣਾ ਰਾਜਾ ਆ ਗਿਆ ਨਾ। ਸਿੰਗ ਸੁੰਗ ਦੇਖੋ ਯਾਰ ਕਿੰਨਾ ਸੋਹਣਾ, ਕਿਆ ਬਾਤ ਹੈ। ਇਹ ਹੈ ਸੱਜਣੋ ਆਪਣੇ ਪੰਜਾਬ ਦੀ ਕਰੀਮ। ਓਏ ਕਰੀਮ ਕਾਟੂ ਮਾਲ ਕਹਿੰਦੇ ਨੂੰ ਤਾਂ ਸ਼ਰਮ ਆਉਂਦੀ ਹੈ ਭਰਾਵੋ। ਜਿਵੇਂ ਆਹ ਝੋਟੀ ਖੜੀ, ਇੱਕ ਵਾਰ ਵੀ ਨਹੀਂ ਸੂਈ ਅਜੇ। ਸੂ ਤਾਂ ਪੈਂਦੀ ਜੇ ਮਾੜਾ ਜ਼ੋਰ ਲੱਗ ਜੇ ਨਾ। ਇਹ ਜਾਣਗੀਆਂ ਹੁਣ ਯੂਪੀ ਜਾਂ ਦਿੱਲੀ, ਇਹ ਨਹੀਂ ਮੁੜਦੀਆਂ ਕਦੇ ਵੀ, ਨਾ ਹੀ ਆਸ ਰੱਖਿਓ ਇਹਨਾਂ ਦੀ। ਚੱਲ ਕੱਟਿਆਂ ਦਾ ਆਪਾਂ ਮੰਨਦੇ ਜਾਣਾ ਹੀ ਸਿਰਾ ਹੁੰਦਾ। ਗੱਲ ਕਰ ਜਿਹੜੀਆਂ ਆਹ ਚੀਜ਼ਾਂ ਜਾਂਦੀਆਂ ਨਾ ਮੁੰਦਰੀਆਂ, ਸਿੰਗ ਦੇਖੋ ਯਾਰ, ਆਹ ਝੋਟੀ ਦੇ ਪਿੱਠ ਪੁੜਾ, ਕਿਆ ਬਾਤ ਹੈ। ਕੈਟਨ ਕੂਟਨ ਕਿਸੇ ਬਾਈ ਨੇ ਚੰਗੀ ਕਰਕੇ ਰੱਖੀ ਆ। ਇਹਦਾ ਥਣ ਲੇਵਾ ਦੇਖ ਲਓ, ਪੂਰੀ ਟੌਪ ਕਲਾਸ ਆ ਯਾਰ। ਪਿੱਠ ਪੁੜਾ ਬਹੁਤ ਲੰਬਾਈ 'ਚ ਹੈ ਇਹਦਾ ਨੇ ਲੰਡੀਆਂ ਆ ਗਈਆਂ। ਆਹ ਦੇਖੋ ਯਾਰ, ਆਹ ਕਿੰਨੀ ਸੋਹਣੀ ਝੋਟੀ ਹੈ, ਪਿੱਠ ਪੁੜੇ ਦੀ ਪੂਰੀ ਸ਼ਾਨਦਾਰ ਹੈ। ਤੇ ਕਰ ਲਿਆ ਕਰੋ ਹਿੰਮਤ, ਇੱਥੋਂ ਲੈ ਜਾ ਕਰੋ, ਕੋਈ ਕੱਟੀ ਵੱਛੀ ਮਿਲ ਜਾਂਦੀ ਹੈ ਵਧੀਆ ਰੇਟ 'ਚ। ਕੋਈ ਬਾਹਲਾ ਰੇਟ ਨਹੀਂ ਹੁੰਦਾ ਇਹਨਾਂ ਕੋਲੇ ਆ ਕੇ, ਰੇਟ ਵੱਧਦਾ, ਆਪਣਾ ਕੋਈ ਰੇਟ ਨਹੀਂ ਬਾਹਲਾ ਹੁੰਦਾ। ਜ਼ਿਮੀਂਦਾਰ ਦਾ ਦੇ ਜਾਂਦਾ ਜ਼ਿਮੀਂਦਾਰ ਤਾਂ ਹਿਸਾਬ ਨਾਲ, ਹੱਥ ਨੇ ਤਾਂ ਸਿੱਟ ਹੀ ਜਾਂਦਾ, ਊਂ ਦੇ ਕੇ ਜਾਂਦਾ, ਹੱਥ ਨੇ ਸਿੱਟ ਜਾਂਦਾ, ਬਸ ਉਦੋਂ ਲੈ ਲੈਂਦੇ ਆ। ਘੱਟ ਤਾਂ ਗਈਆਂ, ਫਰਕ ਪੈ ਗਿਆ। ਤੂੰ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਨਾ, ਫਰਕ ਬਹੁਤ ਪੈ ਗਿਆ। ਝੋਟੀਆਂ ਦਾ ਨਹੀਂ ਤਾਂ ਬਾਹਲੀਆਂ ਖੀਰੀਆਂ ਝੋਟੀਆਂ ਆਉਂਦੀਆਂ, ਛੋਟੀਆਂ ਛੋਟੀਆਂ ਝੋਟੀਆਂ, ਕੱਟੇ ਘੱਟ ਹੁੰਦੇ ਆ, ਝੋਟੀਆਂ ਬਾਹਲੀਆਂ ਹੁੰਦੀਆਂ। ਜਿਵੇਂ ਆ ਨਗੀਨੇ ਆ ਦੋਨੇ ਯਾਰ, ਇਹ ਕਿਹੜਾ ਘੱਟ ਆ ਕਿਸੇ ਤੋਂ। ਤੇ ਆਜੋ ਤੁਹਾਨੂੰ ਹੋਰ ਦਿਖਾਉਣਾ, ਤੇ ਜੰਡ ਥੱਲੇ ਖੜੀਆਂ, ਬੇਰੀ ਥੱਲੇ ਆ ਤੇ ਜੰਡ ਵਾਲੀਆਂ ਦਿਖਾਉਣੇ ਆਜੋ। ਇੱਕ ਆਹ ਦੇਖੋ ਸੱਜਣੋ, ਨੀਲੀ ਰਾਵੀ ਯਾਰ ਮੱਝ।
ਇਹਨਾਂ ਨੂੰ ਪਤਾ ਹੀ।
ਪਾਕਿਸਤਾਨ ਵਾਲੀ ਹੈ, ਅੱਖਾਂ ਵੀ ਚਿੱਟੀਆਂ, ਸਿਰ ਤੇ ਫੂਲ ਹੈ, ਕੋਲੀ ਇਹਦਾ ਬੱਚਾ। ਥਣ ਥੁਣ ਚੈੱਕ ਕਰ ਲਓ।
ਪਿੱਠ ਬੜੇ ਕਾ ਮੱਝ ਬਹੁਤ ਜ਼ਬਰਦਸਤ ਹੈ। ਇਹ ਚਾਰ ਚੀਜ਼ ਖਾਂਦੀ ਰਹੀ ਹੈ। ਦੋਨੇ ਟੌਪ ਕਲਾਸ ਦਾ ਯਾਰ, ਕੰਮ ਹੀ ਜਾਂਦੀ ਹੈ ਮੱਝ, ਕਿਤੇ ਬਾਹਰ ਨਹੀਂ ਕੱਢੀ। ਕੋਲੇ ਇਹਦਾ ਬੱਚਾ ਲੱਗਦਾ। ਲੈ ਸੱਜਣੋ, ਇਹ ਹੈ ਕਾਟੂ। ਕਾਟੂ ਮਾਲ ਕੀ ਕਹੀਏ ਇਹਨੂੰ ਯਾਰ, ਕਾਟੂ ਮਾਲ ਕਿਉਂ ਕਹੀਏ ਇਹਨੂੰ, ਕਾਟੂ ਮਾਲ ਕਿਉਂ ਕਹੀਏ ਭਰਾਵੋ? ਆਹ ਸਿੰਗ ਪਰਲਾ ਵੀ ਟੁੱਟਿਆ ਪਿਆ ਤੇ ਥੋਥਾ ਹੋ ਰਿਹਾ ਇੱਕ ਵਿਚਾਰੀ ਦਾ। ਕੀ ਬਣੂ ਯਾਰ ਲੋਕਾਂ ਦਾ? ਜੇ ਨਹੀਂ ਸਾਂਭਦੀਆਂ ਵੇਚ ਦਿਆ ਕਰੋ ਭਰਾਵੋ, ਦੂਜੇ ਹੋਰ ਵੇਚ ਦਿਆ ਕਰੋ ਕਿਸੇ ਨੂੰ। ਗੱਲ ਕਰ ਕਿਸੇ ਦੀ ਮਜਬੂਰੀ ਹੁੰਦੀ ਹੈ, ਕਿਸੇ ਊਂ ਹੀ ਵੇਚੀ ਜਾਂਦਾ, ਕੋਈ ਸਾਂਭਦਾ ਨਹੀਂ, ਕੋਈ ਬਾਹਰ ਜਾਈ ਜਾਂਦਾ ਹੈ। ਅੱਡੋ ਅੱਡ ਸੋਚ ਹੈ ਜਾਂ ਵਿਚਾਰ ਹੈ ਹਨਾ। ਬਾਕੀ ਮੱਝਾਂ ਚੰਗੀਆਂ ਭਰਾਵੋ, ਇਹ ਟੌਪ ਕਲਾਸ ਦੀਆਂ, ਜਿਵੇਂ ਆਹ ਝੋਟੀ ਖੜੀ ਬਹੁਤ ਟੌਪ ਦੀ ਹੈ, ਲਾਲ ਨੀਲੀ ਕਾਲੇ ਰੰਗ ਦੀ। ਚੱਕ ਨਹੀਂ ਦੇਖੋ ਯਾਰ ਕੱਟੀ ਦੀ। ਆ ਬੱਚਾ ਆ ਗਿਆ ਕੋਲੇ ਇਹਦਾ। ਦੁੱਧ ਇਹ ਦਿੰਦੀ, ਉਹ ਥਣ ਹਰੇ ਪਏ ਆ, ਪੂਰੀ ਟੌਪ ਆ ਯਾਰ। ਜਿਵੇਂ ਆਹ ਬੈਠੀ ਮੱਝ, ਸਿੰਗ ਵਿਚਾਰੇ ਦਾ ਵਿੱਚੋਂ ਗਲੀ ਜਾਂਦਾ ਯਾਰ ਇਹਦਾ। ਡਰਦੀਆਂ ਥੋੜ੍ਹੀਆਂ, ਕਿਤੇ ਬਾਹਰ ਨਹੀਂ ਕੱਢੀਆਂ। ਬਾਹਲੀ ਲੰਮੀ ਝੋਟੀ ਯਾਰ ਇਹ ਤਾਂ, ਪੀਕ ਅਪ ਵਾਲੀ ਚੜ੍ਹਨ ਵਾਲੀ ਹੈ ਪੀਕ ਅਪ 'ਚ। ਜਿਵੇਂ ਉਹ ਨੀਲੀ ਦੀ ਖੜੀ ਹੈ। ਤੇ ਅੱਜ ਹੋਰ ਦਿਖਾਉਣੇ ਤੁਹਾਨੂੰ ਥੋੜ੍ਹੀਆਂ ਜਿਹੀਆਂ। ਇੱਥੋਂ ਚੈੱਕ ਕਰ ਲਓ ਕਾਲੀ ਯਾਰ, ਕਿੱਡੀ ਲੰਬਾਈ ਹੈ ਹਨਾ। ਥਣਾਂ ਥੁਣਾਂ ਦੇ ਵਿੱਥ ਦੇਖ ਲਓ ਕਿੰਨੀ, ਝੋਲੀ ਬਹੁਤ ਵੱਡੀ ਸੀ ਇਹਦੀ, ਚੋਈ ਖੜੀ ਹੈ ਨਾ ਖਾਲੀ ਕਰੀ। ਟੌਪ ਆ ਪੂਰੀ ਅੱਜ ਦੀ। ਇਹ ਨਹੀਂ ਮੁੜਦੀਆਂ ਕਦੇ ਵੀ ਸੱਜਣੋ, ਆਪਣੇ ਕੋਲ ਦੁਬਾਰੇ ਨਹੀਂ ਆਉਂਦੀਆਂ। ਜਿਹੜੀਆਂ ਬਾਗੀਆਂ ਨਾ ਉੱਧਰ, ਤਰਸਾਂਗੇ ਆਪਾਂ ਝੋਟੀਆਂ ਨੂੰ, ਮੁੜ ਕੇ ਨਹੀਂ ਮਿਲਦੀਆਂ ਇਹ। ਨੀਲੀ ਰਾਵੀ ਨਾਲੇ ਬੂਰੀ ਹੈ, ਨਾਲੇ ਨੀਲੀ ਰਾਵੀ ਹੈ। ਸਿੰਗ ਟੁੱਟ ਗਿਆ ਵਿਚਾਰੇ ਦਾ ਇੱਕ। ਆਹ ਤਾਂ ਯਾਰ ਕਿਤੇ ਜੰਮੀ ਬੇੜਾ ਬੈਠਿਆ ਪਿਆ, ਸਾਂਭਦੇ ਨਹੀਂ ਪਤੰਦਰ ਜਮੇ ਯਾਰ। ਕੀ ਹਾਲ ਕਰ ਰੱਖਿਆ ਮੈਂ ਇਸ ਦਾ, ਪਿੰਜਰ ਬਣਾਤਾ ਪਿੰਜਰ। ਹਾਂ, ਬਹੁਤ ਵੱਡੀ ਆ ਵੀ ਨਹੀਂ ਆਉਂਦੀ ਪੀਕ ਅਪ 'ਚ, ਹਾਥੀ 'ਚ ਆ ਵੀ ਨਹੀਂ ਚੜ੍ਹਦੀ। ਆਹ ਵੀ ਟੌਪ ਦੀ ਹੈ।
ਕੁਦਰਤੀ ਮੇਰੇ ਦਸਤਖਤ ਰਹਿ ਗਏ।
ਆਇਆ ਪੁੱਤ ਓਏ, ਉਰੇ ਆ। ਕੀ ਲੈਣਾ ਹੈ?
ਕੱਟੀ ਲੈਣਾ ਕਦੇ ਕਹਿ, ਬੋਲ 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 ਕਦੇ ਕੱਟੀ ਨੇ ਬੋਲ ਪੁੱਤ।
ਦੱਸ ਪਹਿਲਾਂ, ਦੱਸ ਪਹਿਲਾਂ ਕੀ ਲੈਣਾ, ਦੱਸ ਦੇ ਪੁੱਤ। ਕੱਟੀ ਲੈਣਾ? ਕਿੱਡੀ ਕੁ ਲਿਆਏਗਾ?
ਹਾਂ, ਹੱਥ ਧਰ,
ਇਹਦੀ ਜਿੱਡੀ ਆ ਲੈਣੀ ਆ, ਲੈਣੀ ਆ ਇਹ ਹੈਂ? ਪੁੱਛ ਬਾਈ ਨੂੰ ਕਿੰਨੇ ਦੀ ਹੈ, ਇਹਨੂੰ ਪੁੱਛ ਕਿੰਨੇ ਦੀ ਹੈ।
ਬੋਲ।
ਕੈਮੀ ਸਕੂਲ ਜਾਣਾ ਨਾ?
ਹਾਂ,
ਸਕੂਲ ਕੈਮੀ ਚ ਹੈ?
ਬੋਲ ਬੋਲੋ।
ਦੱਸ ਦੇ ਪੁੱਤ। LKG। ਕਿਹੜਾ ਪਿੰਡ ਹੈ ਤੇਰਾ?
ਉਂਗਲ ਕੱਢ ਮੂੰਹ ਚੋਂ,
ਪਿੰਡ ਕਿਹੜਾ? ਪਿੰਡ ਕਿਹੜਾ?
ਹੱਥ ਕੱਢ। ਲੋਕਲ।
ਲੋਕਲ ਹੈ। ਆ ਲੈ ਜਾ ਫਿਰ ਚੰਗਾ। ਇਹ ਤਾਂ ਕੱਟਾ ਯਾਰ।
ਉਧਰ ਬੈਠੀ ਉਹ ਲੈ ਜੀ ਚੰਗਾ, ਛੋਟੀ ਲੈ ਜੀ ਉਹਦੀ ਏਡੀ ਚੰਗਾ। ਟੈਂਪੂ ਪੁੱਛ ਲਾ ਪਹਿਲਾਂ। ਜਵਾਕਾਂ ਨੂੰ ਸ਼ੌਂਕ ਬੜਾ ਯਾਰ, ਬੱਚਾ ਭੱਜਦੇ ਆ ਵਿਚਾਰੇ ਸ਼ੌਂਕ ਨੂੰ। ਸੱਜਣੋ, ਇਸ ਨੂੰ ਦਿਖਾ ਦੇ ਮਾਲ ਆਪਣਾ ਕਾਟੂ ਮਾਲ, ਕੀ ਕਹੀਏ ਯਾਰ ਇਹਨੂੰ, ਪੂਰੇ ਟੌਪ ਦੇ ਸੀ। ਤੇ ਹੁਣ ਮਿਲਾਂਗੇ ਸੱਜਣੋ ਤੁਹਾਨੂੰ ਅਗਲੀ ਮੰਡੀ ਡੱਬਵਾਲੀ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ। ਤੇ ਲਾਇਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ, ਉਹਦੇ ਨਾਲ ਪਤਾ ਲੱਗ ਜਾਂਦਾ ਵੀ ਕੀ ਘਾਟ ਹੈ, ਕੀ ਗੱਲਬਾਤ ਹੈ। ਤੇ ਆਜੋ ਮਿਲਾਂਗੇ ਅੱਗੇ ਸੱਜਣੋ, ਚੱਲਦੇ ਹਾਂ ਡੱਬਵਾਲੀ ਨੂੰ।